ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Thakarwal, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਡੇਰਾ ਬਾਬਾ ਔਗੜ ਨਾਥ ਜੀ ਦੇ ਸਥਾਨ ਤੇ ਬੀਤੇ ਦਿਨੀ ਮੀਂਹ ਝੱਖੜ ਤੇਜ਼ ਹਵਾਵਾਂ ਕਾਰਨ ਪਿੱਪਲ ਦਾ ਭਾਰੀ ਦਰਖਤ ਡਿੱਗਣ ਨਾਲ ਬਾਬਾ ਔਗੜ ਨਾਥ ਜੀ ਦੀ ਇਮਾਰਤ ਮੰਦਰ ਢਾਹ ਢੇਰੀ ਹੋ ਗਈ। ਇਸ ਮੌਕੇ ਡੇਰਾ ਬਾਬਾ ਔਗੜ ਨਾਥ ਜੀ ਦੇ ਮੁੱਖ ਸੇਵਾਦਾਰ ਸਵਾਮੀ ਪ੍ਰੇਮਾਨੰਦ ਠੱਕਰਵਾਲ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੀਤੇ ਦਿਨੀ ਤੇਜ਼ ਹਵਾਵਾਂ ਨਾਲ ਭਾਰੀ ਬਰਸਾਤ ਹੋਣ ਦੇ ਕਾਰਨ ਪਿੱਪਲ ਦਾ ਭਾਰੀ ਦਰਖਤ ਡਿੱਗਣ ਨਾਲ ਬਾਬਾ ਔਗੜ ਨਾਥ ਜੀ ਦੇ ਮੰਦਰ ਅਤੇ ਸ੍ਰੀ ਨਿਸ਼ਾਨ ਸਾਹਿਬ ਜੀ ਬੁਰੀ ਤਰ੍ਹਾਂ ਨੁਕਸਾਨੇ ਗਏ। ਉਹਨਾਂ ਦੱਸਿਆ ਕਿ ਰਾਤ ਨੂੰ ਦਰਖਤ ਡਿੱਗਣ ਕਰਕੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ। ਉਹਨਾਂ ਦੱਸਿਆ ਕਿ ਬਾਬਾ ਔਗੜ ਨਾਥ ਜੀ ਦੇ ਮੰਦਰ ਦੀ ਪੂਰੀ ਬਿਲਡਿੰਗ ਅਤੇ ਸ੍ਰੀ ਨਿਸ਼ਾਨ ਸਾਹਿਬ ਜੀ ਬੁਰੀ ਤਰ੍ਹਾਂ ਟੁੱਟ ਗਏ। ਇਸ ਮੌਕੇ ਮੰਦਰ ਦੇ ਮਹੰਤ ਸਵਾਮੀ ਪ੍ਰੇਮਾਨੰਦ ਠੱਕਰਵਾਲ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਮੰਦਰ ਬਣਾਉਣ ਲਈ ਮਦਦ ਦੀ ਅਪੀਲ ਕੀਤੀ। ਇਸ ਮੌਕੇ ਪ੍ਰਬੰਧਕਾਂ ਨੇ NRI ਵੀਰਾਂ, ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਕਿ ਮੰਦਰ ਦੀ ਦੁਬਾਰਾ ਉਸਾਰੀ ਕਰਨ ਲਈ ਵੱਧ ਚੜ੍ਹ ਕੇ ਯੋਗਦਾਨ ਪਾਉਣ ਲਈ ਅਪੀਲ ਕੀਤੀ। ਇਸ ਮੌਕੇ ਬਰਿੰਦਰ ਸਿੰਘ ਜਸਵਾਲ, ਜਸਵਿੰਦਰ ਸਿੰਘ ਜੱਸਾ ਭਾਮ, ਮਦਨ ਲਾਲ ਜਸਵਾਲ, ਸੰਜੀਵ ਕੁਮਾਰ ਜਸਵਾਲ, ਗੁਰਬਖਸ਼ ਸਿੰਘ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਜੈ ਹੋ ਭੋਲੇ ਭੰਡਾਰੀ ਕੀ।
ਬੋਲ ਸੱਚੇ ਦਰਬਾਰ ਕੀ ਜੈ।
pind Thakarwal, ਜ਼ਿਲ੍ਹਾ ਹੁਸ਼ਿਆਰਪੁਰ, ਨਜ਼ਦੀਕ ਪਿੰਡ ਭਾਮ, 16 ਤਰੀਕ ਰਾਤ ਨੂੰ 11 ਵਜੇ ਬਹੁਤ ਜ਼ੋਰ ਦਾ ਮੀਂਹ ਹਨੇਰੀ ਆਇਆ, ਜਿਹਦੇ ਨਾਲ ਪਿੱਪਲ ਦਾ ਬਹੁਤ ਬੜਾ ਦਰਖਤ ਸਾਡੇ ਮੰਦਿਰ ਦੇ ਉੱਤੇ ਡਿੱਗ ਪਿਆ। ਉਹਦੇ ਨਾਲ ਸਾਡਾ ਮੰਦਿਰ ਦਾ, ਸਾਡੀ ਕੰਟਰਾ ਬਿਲਡਿੰਗ ਦਾ ਬਹੁਤ ਨੁਕਸਾਨ ਹੋਇਆ। ਇਸ ਕਰਕੇ ਪੰਜਾਬ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇਹਦੇ ਵਿੱਚੋਂ ਕੁਛ ਨਾ ਕੁਛ ਦਿੱਤਾ ਜਾਵੇ ਬਿਲਡਿੰਗ ਬਣਾਉਣ ਲਈ, ਮੰਦਿਰ ਬਣਾਉਣ ਲਈ। ਸਾਡਾ ਨਿਸ਼ਾਨ ਸਾਹਿਬ ਵੀ ਟੁੱਟ ਗਿਆ। ਇਸ ਕਰਕੇ NRI ਵੀਰਾਂ ਨੂੰ ਵੀ ਅਪੀਲ ਆ ਕਿ ਸਾਨੂੰ ਕੁਛ ਨਾ ਕੁਛ ਆਪਣੀ ਕਮਾਈ ਚੋਂ ਥੋੜ੍ਹਾ ਬਹੁਤਾ ਦਾਨ ਜ਼ਰੂਰ ਭੇਜਣ। ਇਸ ਕਰਕੇ ਸਾਡੇ ਜਗ੍ਹਾ ਦੀ ਇਹ ਉਸਾਰੀ ਹੋ ਸਕੇ। ਜੈ ਭੋਲੇਨਾਥ ਜੀ ਕੀ।
ਜੈਕਾਰਾ ਬਾਬਾ ਔਗੜ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਭੋਲੇਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। pind Thakarwal, ਜ਼ਿਲ੍ਹਾ ਹੁਸ਼ਿਆਰਪੁਰ ਤੇ ਨਜ਼ਦੀਕ ਪਿੰਡ ਭਾਮ ਤੇ ਰਾਤ ਐਦਾਂ ਹੈ ਵੀ 11 ਵਜੇ ਇਹ ਹੈ ਵੀ ਮੀਂਹ ਹਨੇਰੀ ਬਹੁਤ ਆਈ ਹੈ। ਸਾਡਾ ਇਹ ਹੈ ਵੀ ਬਹੁਤ ਭਾਰੀ ਐਸਾ ਨੁਕਸਾਨ ਹੋਇਆ, ਜਦ ਕਿ ਇੰਨਾ ਇਹ ਹੈ ਵੀ ਬਿਲਡਿੰਗ ਦੇ ਉੱਤੇ ਇਹ ਹੈ ਵੀ ਸਭ ਗਿਰਿਆ, ਸਾਡੇ ਮੰਦਰ ਦਾ ਨੁਕਸਾਨ ਹੋਇਆ ਔਰ ਸਾਡੇ ਇਹ ਨਿਸ਼ਾਨ ਸਾਹਿਬ ਦਾ ਨੁਕਸਾਨ ਹੋਇਆ। ਲੇਕਿਨ ਐਦਾਂ ਹੈਗਾ ਵੀ ਇਸ ਦੇ ਅਸੀਂ ਇਹ ਹੈ ਵੀ ਇਹੀ ਬੇਨਤੀ ਕਰਦੇ ਹਾਂ ਵੀ ਹੁਣ ਤਾਂ ਤੁਸੀਂ ਸੰਗਤਾਂ ਨੂੰ ਇਹ ਹੈ ਵੀ ਰਿਕੁਐਸਟ ਹੈ ਵੀ ਤੁਸੀਂ ਹੁਣ ਰਲ ਮਿਲ ਕੇ ਸੇਵਾ ਪਾਣੀ ਤੇ ਆਪਾਂ ਇਸ ਨੂੰ ਮਤਲਬ ਇਹ ਹੈ ਵੀ ਫਿਰ ਇਹ ਹੈ ਵੀ ਉਸੇ ਤਰ੍ਹਾਂ ਮਤਲਬ ਸਜਾਣੇ ਦੀ ਕਿਰਪਾ ਕਰੋ।